Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੱਡੀ 'ਚ ਗੱਡੀ ਵੱਜਣ ਕਾਰਨ ਹੋਇਆ ਝਗੜਾ, ਪੁਲਿਸ ਮੁਲਾਜ਼ਮ ਹੋਇਆ ਗੰਭੀਰ ਜ਼ਖਮੀ। ਮਾਮਲਾ ਹੈ ਕਾਦੀਆਂ ਦੇ ਥਾਣਾ ਚੌਂਕ ਦਾ, ਜਿੱਥੇ ਰਾਤ 9 ਵਜੇ ਦੇ ਕਰੀਬ ਇੱਕ ਕਾਰ ਸਵਾਰ ਪੁਲਿਸ ਮੁਲਾਜ਼ਮ ਜੋ ਕਿ ਕਾਦੀਆਂ ਤੋਂ ਆਪਣੇ ਪਿੰਡ ਭੈਣੀ ਬਾਂਗਰ ਜਾ ਰਿਹਾ ਸੀ ਅਤੇ ਉਸੇ ਪਿੰਡ ਵੱਲੋਂ ਕਾਦੀਆਂ ਨੂੰ ਦੋ ਕਾਰ ਸਵਾਰ ਆ ਰਹੇ ਸਨ, ਜਿਨ੍ਹਾਂ ਦੀ ਆਪਸ 'ਚ ਟੱਕਰ ਹੋ ਗਈ। ਗੱਲ ਗਾਲੀ ਗਲੋਚ ਤੋਂ ਸ਼ੁਰੂ ਹੁੰਦੀ ਹੋਈ ਹੱਥੋਂ ਪਾਈ ਤੱਕ ਪਹੁੰਚ ਗਈ, ਜਿਸ ਤੇ ਕਾਰ ਸਵਾਰਾਂ ਵੱਲੋਂ ਪੁਲਿਸ ਮੁਲਾਜ਼ਮ ਕਾਰ ਸਵਾਰ ਉੱਤੇ ਡੰਡੇ ਨਾਲ ਹਮਲਾ ਕਰ ਦਿੱਤਾ, ਜਿਸ ਵਿੱਚ ਉਹ ਗੰਭੀਰ ਜ਼ਖਮੀ ਹੋ ਗਿਆ। ਗੱਲਬਾਤ ਕਰਦਿਆਂ ਪੁਲਿਸ ਮੁਲਾਜ਼ਮ ਨੇ ਦੱਸਿਆ ਕਿ ਮੈਂ ਕਟਿੰਗ ਕਰਾ ਕੇ ਆਪਣੇ ਪਿੰਡ ਵਾਪਸ ਜਾ ਰਿਹਾ ਸੀ ਤਾਂ ਇਹ ਕਾਰ ਸਵਾਰ ਜਿਨ੍ਹਾਂ ਵੱਲੋਂ ਮੇਰੇ ਤੇ ਹਮਲਾ ਕੀਤਾ ਗਿਆ, ਉਹਨਾਂ ਨੇ ਡਰਿੰਕ ਕੀਤੀ ਹੋਈ ਸੀ। ਉਹਨਾਂ ਵੱਲੋਂ ਮੇਰੇ ਸਿਰ ਉੱਤੇ ਡੰਡਾ ਮਾਰ ਕੇ ਮੈਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੇਰੀ ਪ੍ਰਸ਼ਾਸਨ ਤੋਂ ਮੰਗ ਹੈ ਕਿ ਇਹਨਾਂ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਉੱਥੇ ਹੀ ਪਿੰਡ ਭੈਣੀ ਬਾਂਗਰ ਦੇ ਦੂਜੀ ਧਿਰ ਦੇ ਲਖਵਿੰਦਰ ਸਿੰਘ ਨੇ ਕਿਹਾ ਕਿ ਸਾਡੀ ਪਨੇਵੀ ਦਾ ਵਿਆਹ ਸੀ, ਉਸੇ ਸੰਬੰਧ ਵਿੱਚ ਅਸੀਂ ਕਾਦੀਆਂ ਕੁਝ ਸਮਾਨ ਲੈਣ ਲਈ ਆ ਰਹੇ ਸੀ ਤਾਂ ਇਸ ਪੁਲਿਸ ਮੁਲਾਜ਼ਮ ਦੀ ਗੱਡੀ ਨਾਲ ਸਾਡੀ ਗੱਡੀ ਦੀ ਟੱਕਰ ਹੋ ਗਈ। ਉਹਨਾਂ ਪੁਲਿਸ ਮੁਲਾਜ਼ਮ ਉੱਤੇ ਦੋਸ਼ ਲਗਾਉਂਦਿਆਂ ਕਿਹਾ ਕਿ ਉਸ ਵੱਲੋਂ ਡਰਿੰਕ ਕੀਤੀ ਹੋਈ ਸੀ, ਅਸੀਂ ਇਸ ਨੂੰ ਕੋਈ ਸੱਟ ਨਹੀਂ ਮਾਰੀ, ਸਗੋਂ ਇਸ ਵੱਲੋਂ ਹੱਥਕੜੀ ਮਾਰ ਕੇ ਸਾਡੀ ਗੱਡੀ ਦਾ ਸ਼ੀਸ਼ਾ ਤੋੜਿਆ ਗਿਆ। ਸਾਡੀ ਪ੍ਰਸ਼ਾਸਨ ਤੋਂ ਮੰਗ ਹੈ ਕਿ ਇਸ ਪੁਲਿਸ ਮੁਲਾਜ਼ਮ ਦਾ ਮੁਲਾਜ਼ਾ ਹੋਣਾ ਚਾਹੀਦਾ ਹੈ ਅਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਇਸ ਬਾਰੇ ਜਦੋਂ ਥਾਣਾ ਕਾਦੀਆਂ ਦੇ ਐਸਆਈ ਕੁਲਵਿੰਦਰ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਇਸ ਝਗੜੇ ਦੌਰਾਨ ਪੁਲਿਸ ਮੁਲਾਜ਼ਮ ਨੂੰ ਬਹੁਤ ਜ਼ਿਆਦਾ ਸੱਟ ਲੱਗੀ ਹੈ, ਜਿਸ ਨੂੰ ਇਲਾਜ ਲਈ ਭੇਜ ਦਿੱਤਾ ਗਿਆ ਹੈ। ਅਸੀਂ ਦੋਨਾਂ ਧਿਰਾਂ ਨੂੰ ਸਵੇਰ ਦਾ ਟਾਈਮ ਦੇ ਦਿੱਤਾ ਹੈ। ਜੋ ਵੀ ਦੋਸ਼ੀ ਪਾਇਆ ਜਾਏਗਾ ਉਸ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਭਾਜੀ, ਮੈਂ ਨਾ ਕਟਿੰਗ ਕਰਾ ਕੇ ਤੇ ਆਪਣੀ ਗੱਡੀ 'ਚ ਮੈਂ ਆਪਣੇ ਧਿਆਨ 'ਚ ਬੜਾ ਵਧੀਆ ਆਉਂਦਾ ਪਿਆ ਹਾਂ। ਆ ਦੋ ਜਣੇ ਸੀ, ਦੋਵੇਂ ਸਰਦਾਰ ਸੀ ਤੇ ਇਹਨਾਂ ਨੇ ਡਰਿੰਕ ਕੀਤੀ ਆ ਤੇ ਮੈਂ ਗੱਡੀ ਨਾਲ ਮਾੜੀ ਜੀ ਇਹਨਾਂ ਦੇ ਨਾਲ ਨਾ ਜਾਮ ਹੀ ਮਾੜੀ ਜੀ ਟਾਇਰ ਲੱਗਾ। ਮੈਂ ਵੀ ਗੱਡੀ 'ਚ ਉਤਰਿਆ, ਇਹ ਵੀ ਉਤਰੇ ਗੱਡੀ 'ਚੋਂ। ਮੈਂ ਭਾਜੀ ਗਿਆ ਵਾ, ਇਹਨਾਂ ਨੇ ਖਿੱਚ ਕੇ ਮੇਰੇ ਬੂਥਰੇ 'ਚ ਚਪੇੜ ਮਾਰਤੀ। ਇੱਕ ਨੇ ਮਾਰੀ, ਦੂਜੇ ਨੇ ਮਾਰਤੀ ਆ। ਮੈਂ ਕਿਹਾ, ਭਾਜੀ, ਆਹ ਕੰਮ ਗਲਤ ਆ, ਇਦਾਂ ਕਰਦੇ ਪਏ ਜੇ। ਚਲੋ ਹੱਥੋਂ ਪਾਈ ਹੋਏ, ਇਹਨਾਂ ਨੇ ਆਪਣੀ ਗੱਡੀ 'ਚੋਂ ਡੰਡਾ ਕੱਢ ਲਿਆ। ਇੱਕ ਨਾਲ ਹੱਥੋਂ ਪਾਈ ਹੋਣ, ਦੂਜੇ ਨੇ ਡੰਡਾ ਲੈ ਕੇ ਮੇਰੇ ਮੋਟਾ ਕੰਡਿਆਂ ਵਾਲਾ ਲੈ ਕੇ ਮੇਰੇ ਸਿਰ 'ਚ ਮਾਰਿਆ।
ਤੇ ਤੁਹਾਨੂੰ ਤਾਂ ਜ਼ਿਆਦਤੀ ਹੋ ਗਈ ਹੈ ਨਾ?
ਹਾਂਜੀ, ਇਹਨਾਂ ਨੇ ਮੇਰੇ ਮੁਲਾਜ਼ਮ, ਮੈਂ ਪੁਲਿਸ ਮੁਲਾਜ਼ਮ ਆ, ਅੰਮ੍ਰਿਤਸਰ ਦਿਹਾਤੀ ਮੇਰੀ ਪੋਸਟਿੰਗ ਆ। ਇਹਨਾਂ ਨੇ ਡਰਿੰਕ ਕੀਤੀ ਹੈ, ਇਹਨਾਂ ਦਾ ਮੁਲਾਜ਼ਾ ਕੀਤਾ ਜਾਵੇ।
ਮੰਗ ਕੀ ਤੁਹਾਡੀ?
ਮੰਗ ਕੀ, ਇਹਨਾਂ ਨੇ ਮੈਂ ਪਰਚਾ ਕਰਾਉਣਾ ਚਾਹੁੰਦਾ। ਮੇਰੇ ਇਹ ਸੱਟ ਲਾਈ ਆ, ਬੇਸਬਾਲ ਸਿਰ 'ਚ ਮਾਰਿਆ ਮੇਰੇ।
ਬਹੁਤ ਜ਼ਿਆਦਾ ਇਹਨਾਂ ਨੇ ਮੈਨੂੰ ਮਾਰੇ, ਦੋ ਤਿੰਨ ਬੇਸਬਾਲ ਮਾਰੇ ਮੇਰੇ ਸਿਰ 'ਚ। ਉਹਦੇ ਕੈਮਰੇ ਲੱਗੇ ਹੋਏ ਆ। ਜੇ ਮੇਰੀ ਕੋਈ ਵੀ ਗਲਤੀ ਆ, ਬਣਦੀ ਕਾਰਵਾਈ ਮੇਰੇ ਤੇ ਕੀਤੀ ਜਾਵੇ।
ਲਖਵਿੰਦਰ ਸਿੰਘ, ਪਿੰਡ ਭੈਣੀ ਬਾਂਗਰ।
ਜੀ।
ਮੇਰੀ ਭਣੀਵੀਂ ਦਾ ਵਿਆਹ ਸੀ ਪਿੰਡ ਤੇ ਮੈਂ ਕਾਦੀਆਂ ਆਉਂਦਿਆ ਹਾਂ ਸਮਾਨ ਲੈਣ ਵਾਸਤੇ ਕੁਛ, ਤੇ ਇੱਕ ਬੰਦਾ ਇਹ ਸ਼ਰਾਬੀ ਸਿੱਧਾ ਗੱਡੀ ਨੇ ਪਹਿਲਾਂ ਗੱਡੀ ਮਾਰੀ ਗੱਡੀ 'ਚ।
ਜੀ। ਜੀ।
ਉਸ ਤੋਂ ਬਾਅਦ ਇਹਨੇ ਹੱਥਾਪਾਈ ਸ਼ੁਰੂ ਹੋ ਗਈ ਆ। ਅਸੀਂ ਆਏ ਵੀ ਇਹਨੇ ਪੀਤੀ ਆ, ਇਹਨੇ ਸੰਗਤ ਮਾਰ ਕੇ ਵੀ ਸਾਡੇ ਗੱਡੀ ਭੰਨਤੀ, ਨਾਲੇ ਤੇ ਨਾਲੇ ਪੱਗ ਲਾਹੀ ਮੇਰੀ।
ਇਹ ਕਹਿੰਦਾ ਕੋਈ ਬੇਸਬਾਲ ਤੁਹਾਨੂੰ ਵੱਜਿਆ, ਮਾਰਿਆ ਤੁਸੀਂ ਕਿਸੇ ਨੂੰ?
ਕੋਈ ਬੇਸਬਾਲ ਆਪਣਾ ਹੀ ਸੰਗਲ ਦੇ ਬੱਚਾ ਆ। ਉਹਦੀ ਪੁਰਾਣੀ ਖੋਹ ਕੇ ਤੇ ਰੱਖਣੀ ਕਿ ਨਹੀਂ?
ਤੁਸੀਂ ਇਹਦਾ ਮੁਆਇਨਾ ਕਰਾਓਗੇ?
ਹਾਂਜੀ।
ਡਾਕਟਰੀ ਮੁਆਇਨਾ ਕਰਾਓਗੇ ਇਹਦਾ?
ਆ ਕਰਾਵਾਂਗੇ, ਮੁਲਾਹਜ਼ਾ ਕਰਾਵਾਂਗੇ ਇਹਦਾ।
ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਇਨਸਾਫ ਦੇ। ਉਹ ਧਮਕੀਆਂ ਦਿੰਦਾ, ਕਹਿੰਦਾ ਤੈਨੂੰ ਫੱਟੇ ਤੇ ਪਾਵਾਂਗਾ। ਤੈਨੂੰ ਪਤਾ ਨਹੀਂ ਮੈਂ ਕੌਣ।
ਤੁਹਾਡੀ ਦੁਸ਼ਮਣੀ ਕੋਈ ਪਹਿਲੀ?
ਕੋਈ ਦੁਸ਼ਮਣੀ ਨਹੀਂ, ਰਾਹ ਦਾ ਟਕਰਾਅ ਵਾ।
ਸੌਦਾ ਲੈਣ, ਸਾਡੀ ਤਾਂ ਕੋਈ ਗੱਲਬਾਤ ਨਹੀਂ।
ਸਾਡੀ ਤੇ ਗੱਲਬਾਤ ਕੋਈ ਨਹੀਂ।
ਭਤੀਜੇ ਦੀ ਭਣੇਵੀਂ ਦਾ ਵਿਆਹ ਸੀ, ਅਸੀਂ ਸੌਦਾ ਲੈਣ ਆਉਂਦੇ, ਸਾਨੂੰ ਤਾਂ ਅਚਨਚੇਤ ਇਹਨੇ ਗੱਡੀ ਮਾਰਤੀ ਆਉਂਦਿਆਂ। ਗੱਡੀ ਮਾਰ ਕੇ ਅਸੀਂ ਬਾਹਰ ਨਿਕਲਿਆ ਤੇ ਇਹਨੇ ਉਹਨੂੰ ਗਲਮਿਆਂ ਫੜ ਲਿਆ ਇੰਨਾ ਹੀ ਵੀ ਇਹਦਾ ਮੁਲਾਜ਼ਮ ਹੋਏਗਾ, ਠੀਕ ਹੈ, ਧੀਰਜ ਨਾਲ ਗੱਲ ਕਰੇ ਸਾਡੇ ਨਾਲ। ਤੇ ਇਹਨੇ ਨਾਲ ਹੀ ਬੇਸਬਾਲ ਆਪਣੀ ਪੁਰਾਣੀ ਕੱਢ ਕੇ ਤੇ ਛੱਡ ਕੇ ਪੱਗ ਲਾਹਤੀ ਹੈ।
ਬੇਅਦਬੀ ਕੀਤੀ ਗਈ ਇਹਨਾਂ ਦੀ?
ਹਾਂਜੀ, ਬੇਅਦਬੀ ਕੀਤੀ ਗਈ ਪੂਰੀ ਆ, ਪੱਗ ਸਾਡੇ ਹੱਥ 'ਚ ਆ।
ਤੇ ਕਿੱਦਾਂ ਦੀ ਹਾਲਤ ਉਹ ਬੰਦੇ ਦੀ?
ਬੰਦਾ ਨਸ਼ਾ ਨਾਲ ਰੱਜਿਆ ਵਾ, ਉਹਦਾ ਮੁਲਾਹਜ਼ਾ ਹੋਣਾ ਚਾਹੀਦਾ ਵਾ।
ਦੋਨਾਂ ਧਿਰਾਂ ਦਾ ਆਪਸ ਵਿੱਚ ਤਕਰਾਰ ਹੋਇਆ ਤੇ ਗੱਡੀਆਂ ਦੋਨੇ ਲਵਾ ਲਈਆਂ ਨੇ।
ਜੀ।
ਦੋਨਾਂ ਪਾਰਟੀਆਂ ਨੂੰ ਸਵੇਰ ਦਾ ਟਾਈਮ ਦਿੱਤਾ, ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ
ਇੱਕ ਉਹ ਮੁਲਾਜ਼ਮ ਵੀ ਹੈਗਾ ਵਿੱਚ ਕੋਈ?
ਹੈਗਾ ਮੁਲਾਜ਼ਮ ਕਰਮਚਾਰੀ ਹੈਗਾ।
ਤੇ ਕਹਿੰਦੇ ਉਹਨੇ ਡਰਿੰਕ ਕੀਤੀ, ਕੋਈ ਹੈ ਕੋਈ
ਕੋਈ ਡਰਿੰਕ ਡਰੰਕ ਨਹੀਂ ਕੀਤੀ।
ਤੇ
ਉਹਦੇ ਸੱਟ ਲੱਗੀ ਸਿਰ ਦੇ ਵਿੱਚ, ਉਹਦਾ ਮੁਲਾਹਜ਼ਾ ਲੱਗਿਆ ਕਰਾਉਣ।
ਤੇ ਕਿਹੜੇ ਪਿੰਡ ਦੇ ਮਤਲਬ ਹੈਗੇ ਨੇ ਪਤਾ?
ਇੱਕ ਪਿੰਡ ਭੈਣੀਆਂ ਦੇ ਨੇ।
ਹਾਂਜੀ।
ਦੋਨੇ ਪਿੰਡ ਜਿਹੜੇ ਝਗੜੇ ਹੁੰਦੇ ਗੱਡੀਆਂ ਦੇ ਭੈਣੀ ਦੇ ਨੇ।
ਤੇ ਦੋਨਾਂ ਦੇ ਟਾਈਮ ਦੇ ਦਿੱਤਾ ਸੀ?
ਆਹ ਗੱਡੀਆਂ ਤੋਂ ਆਪਸ ਦੇ ਵਿੱਚ ਇਹਨਾਂ ਦਾ ਤਕਰਾਰ ਹੋਇਆ ਤੇ ਗੱਡੀ ਲਾਉਣ ਨੂੰ।
ਉਹ ਬੰਦੇ ਜ਼ਿਆਦਾ ਸੱਟ ਨਹੀਂ ਲੱਗੀ ਜੇ ਮੁਲਾਜ਼ਮ?
ਲੱਗੀ, ਸੱਟ ਤੇ ਹੈਗੀ ਹੈ, ਪਰ ਫਿਰ ਵੀ ਮੈਡੀਕਲ ਹੋਣ ਤੇ ਉਹਦੀ ਬਣਦੀ ਰਿਪੋਰਟ ਕਰ ਰਹੀ।